ਟੋਹਾ ਪੱਟਿਆ ਹੋਇਆ ਆਪਾਂ, ਇਹਦੇ 'ਚ ਪਾਣੀ ਜਮਾਂ ਹੀ ਬਾਹਰ ਹੈ। ਇੰਨਾ ਪਾਣੀ ਤਾਂ ਜਦੋਂ ਆਪਾਂ ਕਣਕ ਲਾਉਣੇ ਆ ਉਦੋਂ ਵੀ ਨਹੀਂ ਖੜਾ ਹੁੰਦਾ ਜਿੰਨਾ ਹੁਣ ਖੜਾ। ਇਹ ਤਾਂ ਲਾਏ ਨੂੰ ਕੰਮ ਭੈੜਾ ਹੋਇਆ ਪਿਆ ਇਹਦਾ ਤਾਂ। ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਤੇ ਭੈਣਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ ਸੂਰਜ ਦੇਵਤਾ ਨੇ ਅੱਜ ਦਰਸ਼ਨ ਨਹੀਂ ਦਿੱਤੇ ਜਮਾਂ ਵੀ। ਤੇ ਦੋ ਹਜ਼ਾਰ ਪੱਚੀ ਦਾ ਪਹਿਲਾ ਬਲੌਗ, ਪਿਛਲੇ ਬਲੌਗ ਤੁਸੀਂ ਦੇਖਿਆ ਹੀ ਹੋਣਾ, ਆਪਾਂ ਫੀਟਰ ਸਟਾਰਟ ਕੀਤਾ ਸੀਗਾ ਤੇ ਉਹ ਅੱਜ ਵੀ ਚੱਲੀ ਜਾਂਦਾ। ਰਾਤ ਨੂੰ ਬੰਦ ਕਰ ਦੇਣਾ, ਦਿਨੇ ਦਿਨੇ ਉਹਦੇ ਕੋਲੇ ਰੱਖਦੇ ਆ ਰਾਖੀ। ਤੇ ਸੂਰਜ ਐਵੇਂ ਮਾੜਾ ਜਿਹਾ ਨਿਕਲਿਆ ਸੀਗਾ, ਹੁਣ ਫੇਰ ਬੁੱਝ ਗਿਆ ਤੇ ਆਪਾਂ ਸੋਲਰ ਮੋਟਰ ਛੱਡੀ ਹੈ। ਪਾਣੀ ਚੱਲ ਪਿਆ, ਦਰਾੜ ਭਰਦੀ ਤੁਰੀ ਆਉਂਦੀ ਹੈ। ਤੇ ਢੱਕਣ ਆਪਾਂ ਲਾਤਾ ਇੱਥੋਂ। ਆ ਕੋਈ ਖਾਲਾ ਸਿਮ ਦਾ ਤੇ ਕੋਈ ਸਾਡਾ ਪਾਣੀ ਹੈ। ਇਹ ਰਾਤ ਨੂੰ ਖਾਲੀ ਭਰ ਜਾਂਦੀ ਹੈ ਤੇ ਇੱਧਰ ਨਿਕਲ ਜਾਂਦਾ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ। ਆ ਜਾ। ਤੇ ਹਰਮਨ ਸਿੰਘ ਕਹਿ ਰਿਹਾ ਆਪਾਂ ਨੂੰ ਉਧਰ ਦੀ ਚੱਲਦੇ ਆਂ ਤੇ ਮੋਟਰ ਦਾ ਪਾਣੀ ਵੇਹਣਾ ਕਿੰਨਾ ਕੁ ਚੱਕਿਆ। ਜੇ ਪਾਣੀ ਥੋੜਾ ਤਾਂ ਆਪਾਂ ਕਰ ਦਿੰਦੇ ਹਾਂ ਮੋਟਰ ਬੰਦ, ਐਵੇਂ ਕਿਤੇ ਗਰਮ ਨਾ ਹੋ ਜੇ ਠੰਡ 'ਚ ਵੀ। ਤੇ ਪਾਣੀ ਤਾਂ ਆਉਣ ਲੱਗ ਪਿਆ, ਉਧਰ ਨੂੰ ਢਾਲ ਆੜਦੀ, ਉਧਰ ਦੀ ਕੋਈ ਨਿਕਾਸ ਨਹੀਂ ਸੇਮ ਨਾਲ ਨੂੰ ਪਾਣੀ ਜਾਣ ਵਾਸਤੇ, ਇੱਥੋਂ ਸਿੱਧੀ ਅੜ ਜਾਂਦੀ ਹੈ ਸੇਮ ਨਾਲ 'ਚ। ਆਪਣੇ ਦਰਮਿਆਨ ਪਹੁੰਚ ਚੁੱਕੇ ਆ ਤੇ ਹਰਮਨ ਸਿੰਘ ਨੂੰ ਦਿੰਦੇ ਆ ਵਧਾਈਆਂ ਬਈ ਨਵੇਂ ਸਾਲ ਦੀਆਂ। ਹਰਮਨ ਸਿੰਘ ਵੱਲੋਂ ਵੀ ਵਧਾਈਆਂ ਕਬੂਲ ਕਰਿਓ ਜੀ। ਤੇ ਆਪਾਂ ਵੇਹਨੇ ਹੁਣ ਸੋਲਰ ਮੋਟਰ ਦਾ ਪਾਣੀ ਫੁੱਲ, ਮੌਸਮ ਠੰਡਾ ਤੇ ਬੱਦਲ ਛਾਏ ਹੋਏ ਨੇ, ਸੂਰਜ ਦੀ ਨਿਕਲਣ ਦੀ ਕੋਈ ਸੰਭਾਵਨਾ ਨਹੀਂ ਬਣੀ। ਤੇ ਕਣਕਾਂ ਤੁਸੀਂ ਵੇਖ ਲਓ, ਡਾਊਨ ਦਿਨੋਂ ਦਿਨ ਡਾਊਨ ਹੁੰਦੀਆਂ ਜਾਂਦੀਆਂ ਨੇ। ਪਾਣੀ ਥੱਲੜਾ ਬਾਹਰ ਹੈ, ਵਾਟਰ ਲੈਵਲ ਜ਼ੀਰੋ ਇੰਚ ਹੈ। ਪਾਣੀ ਚੈੱਕ ਕਰ ਲਓ ਮੋਟਰ ਦਾ, ਚੱਲ ਤਾਂ ਪਈ ਕਰਾਂ। ਇੱਥੇ ਤੁਹਾਨੂੰ ਇੱਕ ਟੋਹਾ ਵੀ ਪੱਟਿਆ ਪਈ ਦੇ ਵਿੱਚ ਤੇ ਉਹਦਾ ਵੀ ਤੁਹਾਨੂੰ ਲੈਵਲ ਦਿਖਾਉਣੇ ਆ। ਪਹਿਲਾਂ ਚੈੱਕ ਕਰਦੇ ਆਪਾਂ ਸੋਲਰ ਮੋਟਰ ਦਾ ਪਾਣੀ ਇੱਥੋਂ ਇੱਧਰ ਨੂੰ।
ਪਾਣੀ ਤਾਂ ਫਿਰ ਵੀ ਬਹੁਤ ਦੇਰੀ ਹੈ। ਦੱਸੋ ਹਰਮਨ ਸਿੰਘ ਜੀ, ਪਾਣੀ ਬਹੁਤ ਹੈ ਜੀ?
ਬਹੁਤ ਆ, ਤਿੰਨ ਚਾਰ ਇੰਚ ਪਾਣੀ ਹੋਣਾ।
ਹੂੰ, ਡੰਗਾ ਲਾਈ ਜਾਊਗੀ। ਤੇ ਇੱਧਰ ਆ ਗਿਆ ਜੀ ਆਪਣੇ ਨਵਾਂ ਗੁਰੂ ਘਰ। ਤੇ ਇੱਧਰਲੇ ਜਿਹੜਾ ਪੱਟਿਆ ਸੀਗਾ ਟੋਹਾ ਤੇ ਉਹਦਾ ਕਰਾਉਣੇ ਚੈੱਕ। ਤੇ ਇੱਧਰ ਆਪਣੇ ਵਾਹਨ ਦਾ ਆ ਗਿਆ ਮੇਨ ਗੇਟ। ਇਹ ਮੇਨ ਗੇਟ ਤਾਂ ਲਾਇਆ ਕਿ ਯਾਰੀ ਪਸ਼ੂ ਡੰਗਰ ਇਧਰੋਂ ਆ ਜਾਂਦਾ, ਤਾਂ ਕਰਕੇ ਕੰਮ ਬਾਅਦ ਚ ਫਿਰ ਕਲੋਟਾ ਹੋ ਜਾਂਦਾ, ਗਿੱਲੇ ਵਾਹਣ ਹੁੰਦੇ ਆ ਤੇ ਲੱਤੜਦਾ ਹੀ ਜਾਂਦਾ ਪਸ਼ੂ ਫਿਰ। ਆਹ ਦੇਖੋ ਦੋਸਤੋ, ਆਹ ਟੋਹਾ ਪੱਟਿਆ ਹੋਇਆ ਆਪਾਂ, ਇਹਦੇ ਚ ਪਾਣੀ ਜਮਾਂ ਹੀ ਬਾਹਰ ਹੈ। ਆਹ ਦੇਖੋ ਦੋਨੇ ਪਾਸੇ ਕਣਕਾਂ ਦੇ ਹਾਲ, ਹਰਾਪਣ ਘਟ ਗਿਆ ਤੇ ਪੀਲਾਪਣ ਵੱਧ ਗਿਆ। ਤੇ ਹੁਣ ਤੁਹਾਨੂੰ ਮਿਲਦੇ ਆ ਬੋਰ ਕੋਲ ਜਾ ਕੇ ਆਪਾਂ। ਲਓ ਵੀ ਦੋਸਤੋ, ਇੱਧਰ ਮੋਟਰ ਚੱਲੀ ਜਾਂਦੀ ਹੈ। ਇਹ ਜਿਹੜਾ ਪਾਣੀ ਖੜਾ, ਇਹ ਥੱਲੜਾ ਪਾਣੀ ਨਿਕਲਿਆ, ਐਡਾ ਪਾਣੀ ਦਾ ਲੈਵਲ ਉੱਚਾ, ਨਾਲੇ ਵਾਹਨ ਨੂੰ ਥੜਾ ਵਿੱਚ ਹੈ। ਦੇਖੋ ਕਿਵੇਂ ਕਣਕਾਂ ਭਰੀਆਂ ਖੜੀਆਂ, ਥੱਲੜਾ ਪਾਣੀ ਬਾਹਲਾ ਬਾਹਰ ਨਿਕਲਿਆ ਦੋਸਤੋ। ਜਿਵੇਂ ਹੁਣ ਵੱਟ ਦੇ ਨਾਲ ਪਾਣੀ ਖੜਾ, ਇਹਨੂੰ ਰਾਤ ਨੂੰ ਆਪਾਂ ਟੋਕਾਂ ਖੋਲ ਦਾਂਗੇ ਤੇ ਉਧਰ ਆੜ ਆ ਆਪਾਂ ਇਹਦੇ ਨਾਲ ਆੜ ਦੇ ਵਿੱਚ ਪਾਣੀ ਜਾ ਕੇ ਤੇ ਉਹ ਸੇਮ ਨਾਲ ਚ ਪੈ ਜਾਣਾ। ਆਹ ਦੇਖੋ, ਇੰਨਾ ਪਾਣੀ ਤਾਂ ਜਦੋਂ ਆਪਾਂ ਕਣਕ ਲਾਉਣੇ ਆ ਉਦੋਂ ਵੀ ਨਹੀਂ ਖੜਾ ਹੁੰਦਾ ਜਿੰਨਾ ਹੁਣ ਖੜਾ। ਇਹ ਤਾਂ ਲਾਏ ਨੂੰ ਕੰਮ ਭੈੜਾ ਹੋਇਆ ਪਿਆ ਇਹਦਾ ਤਾਂ। ਲਓ ਵੀ ਦੋਸਤੋ, ਇੰਜਣ ਆਪਣਾ ਚੱਲੀ ਜਾਂਦਾ ਤੇ ਇੱਧਰ ਖਾਲੀ ਪੱਟਤੀ ਆਪਾਂ। ਉਧਰ ਹਰਮਨ ਦਾ ਵਾਹਣ ਮਾੜਾ ਆਪਣੇ ਨਾਲ ਵਾਹਣ ਨਾਲ ਡੂੰਘਾ ਤੇ ਉਹਦਾ ਵਾਹਣ ਦਾ ਪਾਣੀ ਨਿਕਲਿਆ ਫਿਰ ਸੇਮ ਨਾਲ ਚ ਪੈਂਦਾ ਹੋ ਜਾਊਗਾ। ਉਹਦੀ ਕਣਕ ਥੋੜੀ ਕੋਈ ਜ਼ਿਆਦਾ ਭਰੀ ਪਈ ਹੈ। ਲਓ ਵੀ ਦੋਸਤੋ, ਹੁਣ ਤੁਹਾਨੂੰ ਦਿਖਾ ਕੇ ਲਿਆਉਣੇ ਆ ਜਿੱਥੇ ਆਪਣੀ ਪਾਈਪ ਨੱਪੀ ਵੀ ਆ, ਜਿਹੜਾ ਪਾਣੀ ਸੇਮ ਨਾਲ ਚ ਜਾਂਦਾ। ਇਧਰੋਂ ਆਉਂਦਾ ਦੋਸਤੋ ਪਾਣੀ ਆੜ ਵੇਚਦੀ ਤੇ ਆ ਪਾਈਪ ਆਪਣੀ ਪੱਥਰ ਵਾਲੀ ਤੇ ਦੂਗਾ ਸਿੱਧਾ ਆ ਸੇਮ ਨਾਲ ਚ, ਵੱਡਾ ਸੇਮ ਨਾਲ ਇਹ ਇਹਦੇ ਵਿੱਚ ਦੀ ਜਾਂਦਾ ਫਿਰ ਪਾਣੀ ਇੱਧਰ ਨੂੰ।
ਤੇ ਹੁਣ ਆਪਾਂ ਚੱਲਦੇ ਹਾਂ ਦੋਸਤੋ, ਵੇਹਣੇ ਇੱਥੇ ਸੋਲਰ ਮੋਟਰ ਦਾ ਪਾਣੀ ਆ ਗਿਆ ਕਿ ਨਹੀਂ ਆਇਆ। ਜੇ ਆ ਗਿਆ ਤਾਂ ਆਪਾਂ ਇੱਥੇ ਟੋਕਾਂ ਕਰਾਂਗੇ ਬੰਦ, ਨਹੀਂ ਤਾਂ ਫਿਰ ਕਣਕ ਦੇ ਵਿੱਚ ਪਾਣੀ ਨਾ ਪੈ ਜੇ। ਤੇ ਆ ਜਿਵੇਂ ਆ ਵੱਟ ਵਾਲੀਆਂ ਖਾਲੀਆਂ ਨਾਲ ਪਾਣੀ ਖੜਾ, ਇਹ ਆਪਾਂ ਜਦੋਂ ਬੋਰ ਦੋਨੇ ਬੰਦ ਕਰਤੇ ਤੇ ਆਹ ਖੋਲ ਦਾਂਗੇ ਤੇ ਪਾਣੀ ਇਹ ਵੀ ਸੇਮ ਨਾਲ ਦੇ ਵਿੱਚ। ਲਓ ਵੀ ਦੋਸਤੋ, ਫੀਡਰ ਕੋਲੇ ਆਪਾਂ ਆ ਗਏ ਆ ਤੇ ਇਹ ਚੱਲੀ ਜਾਂਦਾ ਫਿਰ ਫਿਟ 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 ਹੋਈ ਜਾਂਦੀ ਹੈ। ਤੇ ਇੱਧਰ ਆਪਾਂ ਤੁਹਾਨੂੰ ਮਾੜਾ ਪਾਣੀ ਦਾ ਲੈਵਲ ਚੈੱਕ ਕਰਾ ਦਈਏ। ਕੱਲ੍ਹ ਨਾਲੋਂ ਕੱਲ੍ਹ ਵਾਲੇ ਬਲੌਗ ਤੁਸੀਂ ਦੋਸਤੋ ਦੇਖਿਆ ਹੀ ਹੋਣਾ, ਆਹ ਵਾਲੀ ਦੌਗੀ ਦੀਂਦੀ ਨਹੀਂ ਸੀਗੀ ਬਾਹਰ ਪਾਣੀ ਦੀ, ਵੀ ਪਾਣੀ ਸੀਗੀ, ਮਤਲਬ ਪਾਣੀ ਡਾਊਨ ਜਾਣ ਲੱਗ ਪਿਆ। ਤੇ ਇੱਥੇ ਜਿਹੜੀ ਫਿਲਟਰ ਪਾਏ ਆ ਉਹ ਬੋਰ ਜ਼ਿਆਦਾ ਕੰਮ ਕਰਦੇ ਪਾਣੀ ਤਾਰਨ ਦੇ ਵਿੱਚ। ਤੇ ਹੁਣ ਆਪਾਂ ਵੇਹਨੇ ਆ ਟੋਕਾਂ ਟਾਕਾਂ ਕੋਈ ਪਾਣੀ ਤਾਂ ਨਹੀਂ ਪੈ ਰਿਹਾ ਵਿੱਚ ਵਾਹਣ ਦੇ। ਇੱਧਰਲੇ ਵਾਹਣ ਦੀਆਂ ਵੀ ਟੋਕਾਂ ਅੜ ਚ ਹੁੰਦੀਆਂ ਆਪਣੇ। ਤੇ ਅੱਜ ਹੈਗਾ ਦੂਜਾ ਦਿਨ ਤੇ ਵੇਹਣੇ ਕਿੰਨੇ ਦਿਨਾਂ 'ਚ ਪਾਣੀ ਉਤਰਦਾ। ਡੇਲੀ ਬਲੌਗ ਤੁਹਾਨੂੰ ਦੇਖਣ ਨੂੰ ਮਿਲਣਗੇ, ਜੁੜੇ ਰਹੋ ਬਲੌਗ ਦੇ ਨਾਲ। ਉਧਰ ਦੋਸਤੋ ਹਰਨ ਤੁਸੀਂ ਦੇਖ ਸਕਦੇ ਹਰਮਨ ਸਿੰਘ ਲਾ ਰਿਹਾ ਢੱਕਣ ਢੁੱਕਣ, ਪਾਣੀ ਵਾਹਣ ਚ ਨਾ ਪਵੇ। ਅੱਗੇ ਵਾਹਣਾਂ 'ਚ ਪਾਣੀ ਖੜਾ, ਇਹਦੇ ਨਾਲ ਕਣਕ ਦੀ ਸਿਹਤ ਤੇ। ਲਓ ਵੀ ਦੋਸਤੋ, ਸਾਨੂੰ ਸੀਗਾ ਸ਼ੱਕ ਇੱਧਰ ਪਾਣੀ ਪੈ ਰਿਹਾ, ਸ਼ੱਕ ਸ਼ੂਆ ਸਾਡਾ ਪੱਕਾ ਹੀ ਸੀਗਾ। ਤੇ ਢੱਕਣ ਦੇ ਹੈਗੀ ਮੋਰੀ, ਆਪਾਂ ਕੱਢ ਕੇ ਮੋਰੀ ਕਰਤੀ ਉਧਰਲੇ ਪਾਸੇ ਤੇ ਪਾਣੀ ਪੈਣਾ ਹੋ ਗਿਆ ਬੰਦ। ਤੇ ਚੱਲਦੇ ਹੁਣ ਆਪਾਂ ਫੀਡਰ ਕੋਲੇ, ਗੇੜਾ ਆਪਾਂ ਮਾਰਦਾ, ਸਭ ਕੁਝ ਸਹੀ ਚੱਲੀ ਜਾਂਦਾ। ਬਸ ਇੱਕ ਫੀਡਰ ਦੀ ਰਾਖੀ ਜ਼ਰੂਰ ਬੈਠਣਾ ਪੈਂਦਾ, ਕੇਰੀ ਪਾਟਾ ਪੂਟਾ ਲੈ ਜੇ ਤੇ ਫੀਡਰ ਗਰਮ ਹੋ ਕੇ ਅੰਦਰੋਂ ਕੁਛ ਤੋੜ ਭੰਨ ਨਾ ਕਰਦੇ। ਲਓ ਵੀ ਦੋਸਤੋ, ਬੈਠੇ ਆਪਾਂ ਫੀਡਰ ਦੀ ਰਾਖੀ ਤੇ ਇੱਧਰ ਹਰਮਨ ਸਿੰਘ ਫਿਰਦੇ ਆ ਤੇ ਆਪਾਂ ਪੱਤੇ ਵਾਹਵਾ ਖਿਲਰੇ ਪਏ ਸੀਗੇ ਤੇ ਬੰਕਰ ਚੱਕ ਲਈ ਹੈ ਤੇ ਮਾਰਦੇ ਆ ਬੰਕਰ, ਫਿਰ ਕਰਦੇ ਆ ਸਾਫ ਸਫਾਈ। ਮਿਲਦੇ ਆ ਦੋਸਤਾਂ ਨੂੰ ਬੌਕਰ ਮਾਰ ਕੇ, ਫਿਰ ਸਫਾਈ ਰੱਖਣੀ ਜ਼ਰੂਰੀ ਹੈ ਮੋਟਰ ਤੇ। ਲਓ ਵੀ ਦੋਸਤੋ, ਸਾਫ ਸਫਾਈ ਆਪਾਂ ਕਰਤੀ, ਮੋਟੇ ਮੋਟੇ ਪੱਤੇ ਕਰਤੇ ਆਪਾਂ ਇਕੱਠੇ, ਇੱਧਰ ਢੇਰ ਲਾਤੀ, ਕੁਛ ਉੱਧਰ ਲਾਤੀ। ਤੇ ਲਓ ਵੀ ਦੋਸਤੋ, ਪਾਣੀ ਦਾ ਲੈਵਲ ਤੁਸੀਂ ਦੇਖ ਹੀ ਚੁੱਕੇ ਹੋ ਤੇ ਪਾਣੀ ਤੁਸੀਂ ਵੇਖੋ ਪਿੱਛੇ ਵਾਹਣਾਂ 'ਚ ਖੜਾ, ਕਣਕਾਂ ਦਬਣ ਲੱਗ ਪਈਆਂ ਤੇ ਬੋਰ ਚੱਲ ਰਿਹਾ। ਇੱਧਰ ਸੋਲਰ ਮੋਟਰ ਚੱਲੀ ਜਾਂਦੀ ਹੈ ਤੇ ਉਧਰ ਆਪਣਾ ਚੱਲ ਰਿਹਾ ਇੰਜਨ ਇੱਕ ਦੋ ਵੀਲਾ। ਤੇ ਧੰਨਵਾਦ ਜੀ ਤੁਹਾਡਾ ਬਲੌਗ ਨੂੰ ਦੇਖਣ ਵਾਸਤੇ ਤੇ ਸ਼ੇਅਰ ਕਰਨ ਵਾਸਤੇ, ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਵਿੱਚ। ਸਤਿ ਸ੍ਰੀ ਅਕਾਲ।